ਜੀ ਐਡਮ ਦੀ ਹੈ,
ਮੱਝੂ ਕੇ ਲੈਣ ਦੀ ਐਡਮ ਘੋੜੇ ਡਾਇਰੈਕਟ ਹੈ ਜੀ।
ਐਡਮ ਦੀ ਡਾਇਰੈਕਟ ਹੈ।
ਜੀ
ਇਹ ਦੋਵੇਂ ਮਾਵਾਂ ਧੀਆਂ ਹੀ ਆ ਜੀ।
ਠੀਕ ਹੈ ਜੀ।
ਇਹ ਦੋਵੇਂ ਦੋਵੇਂ ਮਾਵਾਂ ਧੀਆਂ।
ਹਾਂਜੀ।
ਇਹ ਉਹ ਘੋੜੀ ਆ ਵੀ ਜੇ ਮਾਰਵਾੜੀ ਘੋੜਾ ਦੇ ਦਿਓ ਮਾਰਵਾੜੀ, ਜੇ ਨੁਕਰਾ ਛੱਡ ਦਿਓ ਤਾਂ ਬੱਚਾ ਨੁਕਰਾ।
ਤਾਂ ਮਾਰਵਾੜੀ ਬੱਚਾ ਦਿੰਦੀ ਆ, ਨੁਕਰਾ ਦਿੰਦੀ ਆ।
ਇਹਦੇ ਮਗਰ ਹੁਣ ਯੋਧੇ ਦੀ ਬਸ਼ੇਰੀ ਆ ਸਾਡੇ ਕੋਲੇ ਘਰੇ, ਬਹੁਤ ਜ਼ਿਆਦਾ ਚੰਗੀ।
ਹਾਂਜੀ। ਬਾਈ ਬਹੁਤ ਪੇਟਲ ਘੋੜੀ ਆ। ਮੇਰੇ ਤੇ ਬਾਈ ਕੀ ਹਾਲ ਚਾਲ ਨੇ ਜੀ?
ਵਧੀਆ ਜੀ ਵਧੀਆ, ਕਿਰਪਾ ਮਹਾਰਾਜ, ਵਧੀਆ ਜੀ ਵਧੀਆ।
ਕੈਮਾ ਸੀਟਾਂ ਜੀ। ਜਗਰਾਉਂ ਮੰਡੀ ਤੇ ਬਾਈ ਕਿੰਨੇ ਘੋੜੀਆਂ ਘੋੜੇ ਲੈ ਕੇ ਪਹੁੰਚੇ ਵੀਰੇ?
ਬਈ ਸੱਤ ਘੋੜੀਆਂ ਲਿਆਂਦਾ ਤੇ ਦੋ ਬਸ਼ੇਰੀਆਂ ਲਿਆਂਦੀਆਂ ਜੀ।
ਹਾਂਜੀ। ਠੀਕ ਆ ਬਾਈ। ਡਿਟੇਲ ਬਾਈ ਫਿਰ ਆ ਨੀਲੀ ਘੋੜੀ ਤੋਂ ਸਟਾਰਟ ਕਰੀਏ।
ਇਹ ਵੀਰ ਜੀ ਐਡਮ ਦੀ ਹੈ,
ਮੱਝੂ ਕੇ ਲੈਣ ਦੀ ਐਡਮ ਘੋੜੇ ਡਾਇਰੈਕਟ ਹੈ ਜੀ।
ਐਡਮ ਦੀ ਡਾਇਰੈਕਟ ਹੈ, ਵੱਡੀ ਘੋੜੀ ਹੈ ਤੇ ਛਿਵੇ ਤੋਂ ਗੱਭਣ ਹੈ।
ਹਾਂਜੀ। ਛੇਵੇਂ ਤੋਂ ਗੱਭਣ ਆ ਜੀ।
ਹਾਂਜੀ
ਠੀਕ ਆ ਬਾਈ। ਤੇ ਮੁੱਲ ਬਾਈ ਫੋਨ ਤੇ ਹੀ ਕਰਾਂਗੇ ਜਾਂ ਆਪਾਂ ਫੋਨ ਤੇ ਹੀ ਕਰਾਂਗੇ?
ਹਾਂ, ਮੁੱਲ ਬਾਈ ਫੋਨ ਤੇ ਹੀ ਸਾਰਿਆਂ ਨੂੰ।
ਕਿਉਂਕਿ ਰਾਏ ਵਿਚਾਰ ਕਰਕੇ ਬਾਈ ਮੁੱਲ ਕਰਨਗੇ ਹਨਾ, ਫੋਨ ਤੇ ਕਰਨਗੇ। ਬਾਈ ਉਧਰ ਆ ਜਾਈਏ।
ਇਹ ਰਾਜਹੰਸ ਦੀ ਆ ਦੋ ਨੰਬਰ ਵਾਲੀ, ਉਹ ਅਨਨੋਨ ਆ, ਪਰ ਦੋਵੇਂ ਛਿਵੇ ਤੋਂ ਗੱਭਣ ਹੈ।
ਠੀਕ ਹੈ ਜੀ।
ਇਹ ਪੰਜਾਂ ਮਹੀਨਿਆਂ ਤੋਂ ਪਾਰ ਆ ਗੱਭਣ, ਇਹ ਚਾਰਾਂ ਮਹੀਨਿਆਂ ਤੋਂ ਬਾਹਰ ਆ।
ਦੋਨੇ ਛੇਵੇਂ। ਹਾਂਜੀ। ਇਹ ਚੈੱਕ ਪਾਸ ਆ ਦੋਨੇ ਦੋਸਤੋ।
ਹਾਂ,
ਆ ਚਾਰਾਂ ਮਹੀਨਿਆਂ ਦੀ, ਉਹ ਪੰਜਾਂ ਮਹੀਨਿਆਂ ਦੀ। ਹਾਈਟ ਕਿੰਨੀ ਕਿੰਨੀ ਹੋਊ ਬਾਈ ਇਹਨਾਂ ਦੀ?
ਹਾਈਟ ਬਈ ਉਹਦੀ ਸੱਠ ਹੈ, ਇਹਦੀ ਇਕਾਹਠ ਆ।
ਇਹਦੀ ਘਾਟ ਆ ਜੀ। ਆਹ ਘੋੜੀ ਜੀ।
ਇਹ ਦੋਵੇਂ ਮਾਵਾਂ ਧੀਆਂ ਹੀ ਆ ਜੀ।
ਠੀਕ ਹੈ ਜੀ।
ਇਹ ਦੋਵੇਂ ਦੋਵੇਂ ਮਾਵਾਂ ਧੀਆਂ।
ਹਾਂਜੀ।
ਇਹ ਉਹ ਘੋੜੀ ਆ ਵੀ ਜੇ ਮਾਰਵਾੜੀ ਘੋੜਾ ਦੇ ਦਿਓ ਮਾਰਵਾੜੀ, ਜੇ ਨੁਕਰਾ ਛੱਡ ਦਿਓ ਤਾਂ ਬੱਚਾ ਨੁਕਰਾ।
ਤਾਂ ਮਾਰਵਾੜੀ ਬੱਚਾ ਦਿੰਦੀ ਆ, ਨੁਕਰਾ ਦਿੰਦੀ ਆ।
ਇਹਦੇ ਮਗਰ ਹੁਣ ਯੋਧੇ ਦੀ ਬਸ਼ੇਰੀ ਆ ਸਾਡੇ ਕੋਲੇ ਘਰੇ, ਬਹੁਤ ਜ਼ਿਆਦਾ ਚੰਗੀ।
ਹਾਂਜੀ। ਬਾਈ ਬਹੁਤ ਪੇਟਲ ਘੋੜੀ ਆ। ਮੇਰੇ ਤੇ ਬਾਈ ਇਹੋ ਜਿਹੀਆਂ ਘੋੜੀਆਂ ਹੀ ਸਾਹਣ ਘੋੜੇ ਪੈਦਾ ਕਰਦੀਆਂ ਹਨਾ। ਜੇ ਵਛੇਰਾ ਦਊਗੀ ਤਾਂ ਗਾਰੰਟੀ ਨਾਲ ਸਾਹਣ ਬਣੂ।
ਹਾਂ, ਬਹੁਤ ਵੱਡੀ ਆ ਬਾਈ। ਹਾਂ, ਬਹੁਤ ਹਾਈਟ ਬਈ ਦੇਖ ਲਓ ਵੀ ਇਹ ਮੇਰੇ ਹਿਸਾਬ ਨਾਲ ਅਠਾਹਠ ਪਲੱਸ ਹੈ ਯਾਰ, ਫੱਟੀ ਵਾਲਾ ਅਠਾਹਠ ਪਲੱਸ।
ਬੇਲ ਵੀ ਘੋੜੀ ਦੀ ਬਹੁਤ ਵੱਡੀ ਹੈ ਤੇ ਹਾਈਟ ਬਾਈ ਕਿੰਨੀ ਹੋਊਗੀ? ਠੀਕ ਹੈ ਜੀ। ਤੇ ਵਿਸ਼ ਫੱਟੀ ਆ ਅਠਾਹਠ ਆ, ਜੇ ਵੈਸੇ ਫੀਤੇ ਵਾਲਾ ਸੱਤਰ ਵੀ ਹੋ ਜੂਗਾ ਹਨਾ।
ਹਾਂ ਹਾਂ ਹਾਂ,
ਤੇ ਬੇਲ ਬੂਲ ਘੋੜੀ ਦੀ ਬਹੁਤ ਆ, ਉਹੀ ਡਿੱਟੋ ਚੀਜ਼ ਵਛੇਰੀ ਆ।
ਐ ਨਾ ਜੀ, ਬਿਲਕੁਲ ਰੇਲ ਗੱਡੀ ਵਾਲੀ ਜਿੱਡੀ ਘੋੜੀ ਆ।
ਆ ਬਿਲਕੁਲ ਬਿਲਕੁਲ ਰੇਲ ਗੱਡੀ ਕਹਿ ਸਕਦੇ ਆ ਆਪਾਂ, ਰੇਲ ਗੱਡੀ ਦੇ ਡੱਬੇ ਜਿੱਡੀ ਘੋੜੀ ਆ ਦੋਸਤੋ।
ਹਾਂ, ਉਹ ਹੈਗੀ ਆ ਰਾਜੂ ਡੋਰ ਦੀ।
ਹਾਂਜੀ।
ਉਹਦੀ ਵੇਖੋ ਤੂੰ ਵੇਲ ਬਾਡੀ ਕਿੱਡੀ ਆ, ਫੁਲਕਾਰੀ ਹੈਗੀ ਆ। ਆਪਾਂ ਇਹ ਨੀ ਗੱਲ ਵੀ ਫੁਲਕਾਰੀ ਫੁੱਲ ਆ, ਪਰ ਬੱਚੇ ਬਈ ਇੰਨੇ ਕੁ ਚੰਗੇ ਸਪੋਰਟਲੈਸ ਹੁੰਦੀ ਆ।
ਮੰਨਦੇ ਆ। ਹਾਂਜੀ ਹਾਂਜੀ ਹਾਂਜੀ
ਇਸ ਟਾਈਮ ਉਹ ਖਾਲੀ ਆ।
ਹਾਂਜੀ
ਉਹ ਜਿਹੜੀ ਪਰਲੀ ਅਬਲਖ ਆਪਣੀ, ਉਹ ਪੈਲਸ ਲੈਣ ਦੀ ਆ, ਉਹ ਵੀ ਛੇਵੇ ਤੋਂ ਗੱਭਣ।
ਹਾਂਜੀ। ਹਾਂਜੀ। ਛੇਵੇਂ ਤੋਂ ਗੱਭਣ ਆ ਜੀ।
ਆ ਦੇਖੋ ਹੁਣ ਅਬਲਖ, ਅਗਲਾ ਕਹਿੰਦਾ ਹੁੰਦਾ ਵੇਲ ਬਾਡੀ ਦੇਖੋ ਕਿੱਡਾ ਕੱਦ ਕਾਠ ਆ, ਸੁਨੱਖੀ ਪੂਰੀ ਆ
ਹਾਂਜੀ ਹਾਂਜੀ
ਤੇ ਚਾਲ ਇੰਨੀ ਕਾ ਤੇ ਬੰਦਾ ਦਲੇਰ ਹੋਣਾ ਚਾਹੀਦਾ ਬਹਿਣ ਦਾ, ਧਰਤੀ ਖਿੱਚ ਦਿੰਦੀ ਥੱਲੇ।
ਹਾਂਜੀ ਹਾਂਜੀ। ਠੀਕ ਆ ਬਈ।
ਹਾਂ, ਇੰਨਾ ਤੁਰਦੀ।
ਇਹਨਾਂ ਤੋਂ ਹੈ ਘੋੜੀਆਂ ਬਾਈ ਸਾਰੀਆਂ ਹੀ ਚੰਗੀਆਂ ਨੇ, ਪਰ ਜਿਵੇਂ ਕੱਦ ਕਾਠ ਬਹੁਤ ਨੇ ਹਨਾ, ਰਿਜ਼ਲਟ ਸਾਰਿਆਂ ਦੇ ਚੰਗੇ ਆਉਣਗੇ ਦੋਸਤੋ।
ਹਾਂ ਹਾਂ ਹਾਂ,
ਜਿਹੜੀ ਵੀ ਘੋੜੀ ਪਸੰਦ ਆਉਂਦੀ ਆ ਬਾਈ ਤੋਂ ਖਰੀਦ ਸਕਦੇ ਹੋ। ਜਿਹੜਾ ਰੇਟ ਆ ਉਹ ਫੋਨ ਤੇ ਕੀਤਾ ਜਾਊਗਾ। ਨੰਬਰ ਵੀਰ ਹੁਣਾਂ ਦੇ ਆਪਾਂ ਦੇ ਦਿਆਂਗੇ ਵਿੱਚ।
ਹਾਂ, ਕੱਲ ਨੂੰ ਸ਼ਿਵਾ ਘੋੜਾ ਵੀ ਲੈ ਕੇ ਆਵਾਂਗੇ, ਕੱਲ ਨੂੰ ਆਊਗਾ ਘੋੜਾ।
ਜੀ। ਕੱਲ ਦੀ ਵੀਡੀਓ ਦੋਸਤੋ ਸ਼ਿਵਾ ਘੋੜਾ ਵੀ ਦਰਸ਼ਨ ਕਰਾਉਂਦੇ ਆ ਸ਼ਿਵੇ ਦੇ ਵੀ ਤੁਹਾਨੂੰ।
ਹਾਂ, ਤੇ ਪਰਸੋਂ ਲਿਆਵਾਂਗੇ ਯੋਧੇ ਨੂੰ ਵੀ, ਯਾਨੀ ਦੋਵੇਂ ਘੋੜੇ ਇੱਕ ਇੱਕ ਦਿਨ ਬਦਲ ਕੇ ਆ ਜਾਣਗੇ, ਗਰਮੀ ਕਰਕੇ ਥੋੜਾ ਜਿਹਾ ਹੈ।
ਠੀਕ ਹੈ, ਬਦਲ ਕੇ ਆਏ। ਹਾਂਜੀ ਬਾਈ, ਉਹ ਵਛੇਰੀਆਂ ਦੀ ਡਿਟੇਲ ਦੱਸ ਦਈਏ ਆਪਾਂ।
ਉਹ ਸਤਾਰ ਦੀ ਹੈ ਬੱਚੀ।
ਸਤਾਰ ਘੋੜੇ ਦੀ ਬੱਚੀ ਆ ਬਾਈ।
ਹਾਂ, ਚਾਰ ਮਹੀਨੇ ਉਮਰ ਆ, ਮਾਂ ਵੀ ਬਹੁਤ ਸੁਨੱਖੀ ਆ
ਹਾਂਜੀ ਹਾਂਜੀ, ਅਠਾਈ ਵਾਲੇ ਸਤਾਰ ਘੋੜੇ ਦੀ ਵਛੇਰੀ ਆ ਦੋਸਤੋ ਇਹ, ਬਾਬਾ ਸਟੱਡ ਫਾਰਮ ਤੇ ਆਗਾ। ਬੱਚੀ ਚੰਗੀ ਆ, ਥੋੜੀ ਗਰਮੀ ਹੋਣ ਕਰਕੇ ਹਵਾ ਦਾ ਲੈਂਦੀ ਆ ਆਨੰਦ। ਤੇ ਆਹ ਵਛੇਰੀ ਬਾਈ ਕੁੰਡੀ ਕੰਡੀ ਬੜੀ ਆ, ਕੰਨ ਦੀ ਫੇਸ ਕੁਆਲਿਟੀ ਬਹੁਤ ਆ ਹਨਾ,
ਬਾਈ, ਬਾਹਲਾ ਜ਼ਿਆਦਾ ਤੂੰ ਦੇਖ ਸਹੀ ਵੀ ਬਣਤਰਾਂ ਚ ਵੀ ਤੇ ਕੰਨ ਜਮਾ ਬਿਲਕੁਲ ਐ ਦਿਲ ਬਣਾ ਦਿੰਦੀ ਬਾਈ, ਤੇ ਬਹੁਤ ਸੁਨੱਖੀ ਆ ਜਾਣੀ।
ਕੁੰਡੀ ਬੈਲ ਬਣਾ ਦਿੰਦੀ ਆ। ਹਾਂਜੀ, ਵੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕੰਨ ਜੋੜ ਕੇ ਵਿੱਚ ਦੀ ਹਵਾ ਨਹੀਂ ਲੰਘਦੀ, ਉਹ ਕੰਮ ਆ।
ਹਾਂ,
ਵਛੇਰੀ ਦੋਸਤੋ, ਵਛੇਰੀਆਂ ਦੋਨੇ ਹੀ ਚੰਗੀਆਂ ਆਈਆਂ। ਜਿਹੜਾ ਭਾਅ ਇਹਨਾਂ ਦਾ ਵੀ ਫੋਨ ਤੇ ਹੀ ਕੀਤਾ ਜਾਊਗਾ। ਜਿਹੜੀ ਆ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਗਰਦਨ ਗੁਰਦਨ ਬੜੀ ਲੰਮੀ ਹੈ, ਮਗਰਲੇ ਦੋ ਪੈਰਾਂ ਦੀ ਚਿੱਟੀ ਆ। ਆਹ ਦੋਸਤੋ ਤਿੰਨ ਪੈਰ ਚਿੱਟੇ ਆ, ਮੱਥੇ ਸੁਰਖ ਤੋੜ ਆ ਇਹਦੇ।